ਸੁ ਕਹੋ ਟਲ ਗੁਰ ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਓਅ ਸਿਫਤ ਖਸਮਨੀ ਨੂਰ ਅਰਸਾ ਗੁਰ ਸਹਾ ਤਉ ਤ ਡਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸਜਣ ਸਚਾ ਪਾਤ ਸਹਾ ਹੁ ਸ਼ਿਵ ਸਾਹੰਦ ਜਿਸ ਪਾਸ ਬਹਿਠਿਆ ਸੁਹੀ ਸਬਨਾ ਦਾ ਵੇਸ ਸਜਣ ਸੱਚਾ ਪਾਤ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇ ਸਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ महला पञ्जवा सतगुरु पूरे पाणा ता जपया नाम ਗੋਵਿੰਦਾ ਕਿਰਪਾਤਾਰੀ ਪ੍ਰਭ ਰਾਖੀ ਪੈਜ ਹਮਾਰੀ ਸਤ ਗੁਰ ਪੂਰੇ ਪਾਣਾ ਤਾਜਪਿਆ ਨਾਮਰਮਾਣਾ ਗੋਬਿੰਦਾ ਕਿਰਪਾ ਧਾਰੀ ਪ੍ਰਵ ਰਾਖੀ ਪੈ ਹਮਾਰੀ हर के चरण सदा सुखदाई जो इच्छा सोई फल पाव बिरथी आस न जाई रहा ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਈ ਸੰਤ ਗੁਣ ਗਾਵੇ ਪ੍ਰੇਮ ਭਗਤ ਤਾਕਾ ਮਨ ਲੀਣਾ ਪਾਰ ਬ੍ਰਹਮ ਮਨ ਭਾਵ ਆਠ ਪਹਿਰ ਹਰਿ ਕਾ ਜਸ ਰਬਣਾ ਵਿਖਾਠ ਗਉਰੀ ਲਾਠੀ ਸੰਗ ਮਿਲਾਇ ਲੀਆ ਮੇਰਾ ਕਰਤੈ ਸੰਤ ਸਾਧ ਭੇ ਸਾਥੀ ਕਰ ਗਹਿ ਲੀਨੇ ਸਰਬਸ ਦੀਨੇ ਆਪ ਹੈ ਆਪ ਮਿਲਾਇਆ ਕਉ ਨਾਨਕ ਸਰਬ ਥੋਕ ਪੂਰਨ ਪੂਰਾ ਸਤਗੁਰ ਪਾਇਆ ਕਰ ਗਹਿਲੀਨੇ ਸਰਬਸਦੀਨੇ ਆਪ ਆਪ ਮਿਲਾਇਆ ਕੋ ਨਾਨਕ ਸਰਬ ਥੋਕ ਪੂਰਨ ਪੂਰਾ ਸਤ ਗੁਰ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਸਤ ਗੁਰ ਪੂਰੇ ਭਾਣਾ ਤਾ ਜਪਿਆ ਨਾਮ ਰਮਾਣਾ ਗੋਬਿੰਦ ਕਿਰਪਾ ਧਾਰੀ ਪ੍ਰਭ ਰਾਖੀ ਪੈਜ ਹਮਾਰੀ